ਸਾਰੇ ਆਪਣੇ ਭਰਾਵਾਂ ਨੂੰ ਬਹੁਤ ਬਹੁਤ ਨਮਸਕਾਰ ਜੀ। ਤੁਸੀਂ ਮੇਰੇ ਕਹਿਣ ਤੇ ਤੁਸੀਂ ਇੱਥੇ ਇਕੱਠੇ ਹੋਏ ਹੋ ਔਰ ਮੇਰਾ ਮੋਟਿਵ ਜਿਹੜਾ ਅੱਜ ਕਹਿਣ ਦਾ ਇਹ ਹੈਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈ ਕਿ ਮੈਨੂੰ ਆਪਣਾ ਮੇਰਾ ਤੇ ਸਕੀਮ ਨੰਬਰ 7 ਦੇ ਵਿੱਚ ਮੇਰੀ ਪ੍ਰਾਪਰਟੀ ਹੈ ਜਿਹੜੀ ਮੇਰੀ ਇੰਪਰੂਵਮੈਂਟ ਟਰਸਟ ਨੇ ਐਕਵਾਇਰ ਕਰ ਲਈ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗੌਰਮੈਂਟ ਨੇ ਸਾਨੂੰ ਤਿੰਨ ਐਸਸੀਓ ਅਲਾਟ ਕੀਤੇ ਸੀਗੇ। ਐਸਸੀਓ ਅਲਾਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ, ਪਰ ਸਾਨੂੰ ਡਿਲੇ ਕਰਦੇ ਰਹੇ। ਪਰ ਹੁਣ ਮਾਨਯੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਮੇਰੀ ਸੁਣਵਾਈ ਕੀਤੀ ਤੇ ਉਹਨਾਂ ਨੇ ਸੁਣਵਾਈ ਤੋਂ ਬਾਅਦ ਉਹਨਾਂ ਨੇ ਟਰਸਟ ਨੂੰ ਕਿਹਾ ਤੇ ਸਾਡਾ ਉਹ ਕੰਮ ਕਰਨ ਨੂੰ ਤਿਆਰ ਸੀ। ਅੱਜ ਜਿਹੜੇ ਡੇਟ ਸੀ, ਉਹਨਾਂ ਨੇ ਸਾਡੇ ਆਪਣਾ ਕਬਜ਼ਾ ਦੇਣੀ ਸੀ ਸਾਨੂੰ ਅੱਜ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ। ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਨੂੰ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਉੱਥੇ ਮੇਨ ਸਟਰਕਚਰ ਆ ਉਹਨੂੰ ਢਾਹ ਕੇ ਸਾਨੂੰ ਮਿਲਣੇ ਸੀ, ਜਿਹੜੇ 1, 2, 3 ਜਿਹੜੇ ਸਾਡੇ ਐਸਸੀਐਫ ਹੈ ਸਾਨੂੰ ਮਿਲਣੇ ਸੀਗੇ। ਪਰ ਲੋਕਲ ਲੀਡਰਸ਼ਿਪ ਵਾਲਿਆਂ ਨੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਮੌਜੂਦਾ ਸਰਕਾਰ ਦੇ, ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੂੰ ਟਰਸਟ ਨੂੰ ਵੀ ਸਾਰਿਆਂ ਨੂੰ ਵਿਘਨ ਪਾ ਕੇ ਤੇ ਮੇਰਾ ਕੰਮ ਜਿਹੜਾ ਰੋਕਿਆ ਗਿਆ। ਔਰ ਮੈਂ ਚਾਹੁੰਦਾ ਕਿ ਮੈਂ ਆਪਣੇ ਸੀਐਮ ਸਾਹਿਬ ਕੋਲ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ। ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਾਂ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹੜਾ ਕੰਮ ਕਰਦੇ ਪਏ ਨੇ ਔਰ ਉਹਨਾਂ ਦਾ ਵੀ ਇਹਨਾਂ ਨੂੰ ਜਿਹੜਾ ਹੈ ਸਜ਼ਾ ਦਿੱਤੀ ਜਾਏ ਕਿ ਤੁਸੀਂ ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਇਹ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋਲ ਮਤਲਬ ਸਾਨੂੰ ਇਨਸਾਫ ਮਿਲੇਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ, ਚੇਅਰਮੈਨ ਸਾਹਿਬ, ਆਪਣੇ ਸੀਐਮ ਸਾਹਿਬ ਨੂੰ ਕਿ ਜਿਹੜਾ ਮੇਰਾ ਬਣਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੈਂ ਜਦ ਕਿ ਕੱਲ੍ਹ ਨੂੰ ਉੱਥੇ ਮੈਂ ਕੋਈ ਕਾਰੋਬਾਰ ਕਰ ਸਕਾਂ।
ਅੱਜ ਤੁਹਾਨੂੰ ਕਬਜ਼ਾ ਦਿਵਾਉਣ ਵਾਸਤੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਇੱਥੇ?
ਅੱਜ ਦੇਖੋ ਜੀ, ਚੇਅਰਮੈਨ ਸਾਹਿਬ ਪਹੁੰਚੇ ਸੀਗੇ, ਈਓ ਸਾਹਿਬ ਪਹੁੰਚੇ ਸੀਗੇ, ਐਸਡੀਓ ਸਾਹਿਬ ਪਹੁੰਚੇ ਸੀ, ਪੁਲਿਸ ਫੋਰਸ ਵੀ ਪਹੁੰਚੀ ਸੀਗੀ ਔਰ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਸੀਗੇ।
ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਨਾ?
ਉਹਨਾਂ ਨੇ ਕਾਰਨ ਇਹੀ ਹੋਇਆ ਜੀ, ਮੇਰੇ ਫਰੈਂਡ ਦੇ ਵੀ ਕਈ ਲੀਡਰਾਂ ਦੇ ਉਹਨਾਂ ਨੂੰ ਫੋਨ ਆਏ ਕਿ ਨਾਂ ਨਹੀਂ ਹੁਣ ਮੈਂ ਲੈਣਾ ਚਾਹੁੰਦਾ ਉਹਨਾਂ ਦਾ, ਬਟ ਉਹਨਾਂ ਨੇ ਬਟਾਲਿਓ ਵੀ ਕਿਸੇ ਦਾ ਫੋਨ ਆਇਆ, ਗੁਰਦਾਸਪੁਰ ਲੋਕਲ ਲੀਡਰਸ਼ਿਪ ਨੇ ਵੀ ਮੈਨੂੰ ਜਿਹੜਾ ਹੈਗਾ ਉਹਨਾਂ ਨੂੰ ਫੋਨ ਕੀਤੇ ਕਿ ਇਹ ਕੰਮ ਨੂੰ ਰੋਕਿਆ ਜਾਏ, ਜਦ ਕਿ ਮੈਂ ਮਾਲਕ ਹਾਂ, ਮੈਨੂੰ ਉਹਨਾਂ ਨੇ ਆਪਣਾ ਮੇਰਾ ਰਾਈਟ ਹੈ ਮੈਨੂੰ ਦੇਣਾ, ਤੇ ਨਜਾਇਜ਼ ਕੋਈ ਕਬਜ਼ਾ ਕਰਕੇ ਬੈਠਾ ਉੱਥੇ। ਔਰ ਟਰਸਟ ਕੋ ਇਸ ਵੇਲੇ ਉਹਨਾਂ ਨੇ ਅੱਜ ਡਿਮੋਲਿਸ਼ ਕਰਨਾ ਸੀ, ਪਰ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਮੇਰਾ ਜਿਹੜਾ ਕੰਮ ਅੱਜ ਮੇਰਾ ਰੁਕਾ ਦਿੱਤਾ। ਔਰ ਅੱਜ ਮੈਂ ਹੁਣ ਉਹਨਾਂ ਨੂੰ ਉਹ ਹਾਜ਼ਰੀ ਵੀ ਲਾ ਕੇ ਆਇਆ, ਇਹ ਉਹਨਾਂ ਨੂੰ ਮੈਂ ਰਿਟਨ ਦੇ ਚੱਲਾਂ ਕਿ ਜਿਹੜਾ ਹੈਗਾ ਮੈਨੂੰ ਜਿਹੜਾ ਮੇਰਾ ਇਨਸਾਫ ਜਿਹੜਾ ਦਵਾਇਆ ਜਾਏ।
ਕੀ ਕਿਹਾ ਕੀ ਇਹਨਾਂ ਨੂੰ ਤੁਸੀਂ ਕੋਈ ਟਾਈਮ
ਇਹਨਾਂ ਨੇ ਦੇਖੋ ਜੀ ਕਹਿ ਤਾ ਸੀ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ੍ਹ ਪਰਸੋਂ ਤੱਕ ਤੁਸੀਂ ਫਿਰ ਪਤਾ ਕਰ ਲਓ, ਜਦ ਕਿ ਇਹ ਬਾਰ-ਬਾਰ ਹੀ ਇਹੀ ਕੰਮ ਹੁੰਦੇ ਪਏ ਸੀ। ਪਰ ਹੁਣ ਇੰਨਾ ਮੰਤਰੀ ਸਾਹਿਬ ਨੇ ਕਿਹਾ ਸੀ, ਉਹਦੇ ਬਾਵਜੂਦ ਸਾਡਾ ਜਿਹੜਾ ਕੰਮ ਹੋਣਾ ਸੀ। ਪਰ ਅੱਜ ਪੂਰੀ ਟੀਮ ਵੀ ਤਿਆਰ ਸੀ, ਚੇਅਰਮੈਨ ਸਾਹਿਬ ਵੀ ਤਿਆਰ ਸੀ, ਈਓ ਸਾਹਿਬ ਵੀ ਤਿਆਰ ਸੀਗੇ, ਸਾਰਾ ਪੂਰਾ ਆਪਣਾ ਉਹਨਾਂ ਨੇ 2-2.5 ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਉਹਨਾਂ ਨੇ, ਜੇਸੀਬੀ ਵੀ ਤਿਆਰ ਸੀ, ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ। ਪਰ ਲੋਕਲ ਲੀਡਰਸ਼ਿਪ ਨੇ ਤੇ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਿਹੜਾ ਹੈਗਾ ਰੁਕਵਾ ਦਿੱਤਾ ਹੈਗਾ।
ਮਤਲਬ ਸਿਆਸਤ ਦੀ ਭੇਟ ਚੜ੍ਹਿਆ ਅੱਜ ਦਾ?
ਆ ਸਿਆਸਤ ਦੀ ਭੇਟ ਬਿਲਕੁਲ ਚੜ੍ਹਿਆ ਜੀ।
ਕੀ ਮੰਗ ਕਰਦੇ ਹੋ ਭਾਈ?
ਮੈਂ ਤਾਂ ਮੰਗ ਇਹੀ ਕਰਦਾ ਜੀ, ਜਿਹੜੀ ਹੈਗੀ ਹੈ ਮੈਨੂੰ ਮੇਰਾ ਜਿਹੜਾ ਮੇਰੇ ਐਸਸੀਐਫ ਜਿਹੜੇ ਮੈਨੂੰ ਅਲਾਟ ਕੀਤੇ ਜਾਣ ਔਰ ਜਿਹੜੇ ਮੇਰਾ ਆਪਣਾ ਉੱਥੇ ਮੈਂ ਕੱਲ੍ਹ ਨੂੰ ਕਾਰੋਬਾਰ ਜਿਹੜਾ ਕਰਨ ਵਾਲਾ ਕੁਝ ਬਣਾ। ਮਿਹਰਬਾਨੀ।
ਇਹ ਸਾਡੇ ਦਿਨੇਸ਼ ਜੀ, ਇਹ ਇਹਨਾਂ ਦੀ ਇੱਥੇ ਜਗ੍ਹਾ ਆ ਜਿਹਦਾ ਅੱਜ ਕਬਜ਼ਾ ਦਵਾਇਆ ਜਾਣਾ ਸੀਗਾ। ਉਹ ਇਸ ਲੋਕਲ ਜਿਹੜੇ ਲੀਡਰ ਨੇ ਇੱਥੇ ਗੁਰਦਾਸਪੁਰ ਦੇ ਤੇ ਬਟਾਲੇ ਦੇ ਜਿਹੜੇ ਰਾਜਕਰਤਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹ ਇਹਨਾਂ ਦਾ ਜਿਹੜਾ ਕਬਜ਼ਾ ਨਹੀਂ ਹੋਣ ਦੇ ਰਹੇ, ਜਦੋਂ ਕਿ ਸਰਕਾਰੀ ਹੁਕਮ ਨੇ ਇਹਨਾਂ ਨੂੰ ਕਬਜ਼ਾ ਦਵਾਇਆ ਜਾਏ। ਜੇਕਰ ਇਹਨਾਂ ਨੂੰ ਕਬਜ਼ਾ ਨਾ ਦਵਾਇਆ ਗਿਆ ਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਕਰਨਾ ਪਿਆ, ਕਿਤੇ ਧਰਨੇ ਲਾਉਣੇ ਪੈਣ ਜਾਂ ਸਾਨੂੰ ਸੀਐਮ ਸਾਹਿਬ ਨੂੰ ਮਿਲਣਾ ਪਿਆ, ਅਸੀਂ ਹਰ ਤਰ੍ਹਾਂ ਨਾਲ ਇਹਨਾਂ ਦੇ ਨਾਲ ਖੜ੍ਹ ਕੇ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਤਿਆਰ ਹਾਂ। ਤੇ ਸਾਨੂੰ ਜਿੱਧਰ ਨੂੰ ਵੀ ਤੁਰਨਾ ਪਿਆ, ਆਪਾਂ ਇਹ ਇਸ ਜਿਹੜਾ ਹੈ ਇਹਨਾਂ ਲਈ ਜੋ ਵੀ ਕਰਨਾ ਪਿਆ ਆਪਾਂ ਕਰਾਂਗੇ।
ਆਹ ਸਾਰਾ ਪ੍ਰਸ਼ਾਸਨ ਪਹੁੰਚਿਆ ਹੈ ਅੱਜ ਭਾਜੀ ਇੱਥੇ?
ਹਾਂਜੀ, ਪ੍ਰਸ਼ਾਸਨ ਸਾਰਾ ਤਿਆਰ ਸੀਗਾ ਜੀ, ਚੇਅਰਮੈਨ ਸਾਹਿਬ ਵੀ ਤਿਆਰ ਸੀਗੇ ਕਬਜ਼ਾ ਦਿਵਾਉਣ ਨੂੰ, ਈਓ ਸਾਹਿਬ ਵੀ ਤਿਆਰ ਸੀਗੇ, ਫੋਰਸ ਸਾਰੀ ਤਿਆਰ ਸੀਗੀ। ਜਿਹੜਾ ਪੋਲੀਟੀਕਲ ਜਿਹੜਾ ਰਾਜਕਰਤਾ ਸਰਕਾਰ ਦੇ ਲੀਡਰਾਂ ਵੱਲੋਂ ਜਿਹੜਾ ਇਹਨੂੰ ਰੋਕਿਆ ਗਿਆ, ਜਦੋਂ ਕਿ ਉਹਨਾਂ ਦਾ ਫਰਜ਼ ਬਣਦਾ ਇਹਨਾਂ ਦਾ ਜਿਹੜਾ ਹੱਕ ਹੈ ਇਹਨਾਂ ਨੂੰ ਦਵਾਇਆ ਜਾਵੇ, ਜਦੋਂ ਉਹਨਾਂ ਨੇ ਦਵਾਉਣ ਦੀ ਬਜਾਏ।
ਅਧਿਕਾਰੀ ਪੂਰੀ ਤਿਆਰੀ ਵਿੱਚ ਆਏ, ਫਿਰ ਉਹਨਾਂ ਨੇ ਕਿਉਂ ਨਹੀਂ ਦਵਾਇਆ ਕਬਜ਼ਾ? ਉਹਨਾਂ ਕੋਲ ਪੁੱਛਿਆ ਨਹੀਂ ਤੁਸੀਂ, ਸਵਾਲ ਨਹੀਂ ਕੀਤਾ ਕਿ ਕਿਉਂ ਨਹੀਂ ਦਵਾ ਰਹੇ?
ਜੀ ਪੁੱਛਿਆ ਜੀ, ਉਹਨਾਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਇਹੀ ਕਿਹਾ ਜੀ ਸਾਡੇ ਤੇ ਕੋਈ ਪੋਲੀਟੀਕਲ ਦਬਾਅ ਆ, ਰਾਜਨੀਤਿਕ ਲੀਡਰਾਂ ਵੱਲੋਂ ਕੁਝ ਸਾਨੂੰ ਫੋਨ ਆ ਰਹੇ ਨੇ ਜਿਹੜੇ ਕਹਿ ਰਹੇ ਆ ਵੀ ਇਹਨੂੰ ਡਿਲੇ ਕਰ ਦਿੱਤਾ ਜਾਏ, ਰੋਕ ਦਿੱਤਾ ਜਾਏ।
ਇੰਨੀ ਗੱਲ ਮੰਨ ਰਹੇ ਨੇ?
ਹਾਂਜੀ।
ਇੰਨੀ ਗੱਲ ਮੰਨ ਰਹੇ ਨੇ ਅਧਿਕਾਰੀ ਕਿ ਪੋਲੀਟੀਕਲ ਦਬਾਅ?
ਹਾਂਜੀ, ਪੋਲੀਟੀਕਲ ਅਧਿਕਾਰੀਆਂ ਨੇ ਕਿਹਾ ਜੀ ਇੰਨੀ ਗੱਲ ਸਾਨੂੰ, ਅਸੀਂ ਉੱਥੇ ਹਾਜ਼ਰੀ ਲਵਾ ਕੇ ਆਏ ਹਾਂ ਇਹਨਾਂ ਦੀ। ਸਾਨੂੰ
ਆਏ ਉੱਥੇ ਬੈਠੇ ਸੀ।
ਕਿਹੜੇ ਕਿਹੜੇ ਅਧਿਕਾਰੀ ਕਹਿ ਰਹੇ ਸੀ?
ਉੱਥੇ ਪੂਰਾ ਸਟਾਫ ਬੈਠਾ ਸੀ, ਸਾਰੇ ਮੰਨਦੇ ਪਏ ਸੀ।
ਸਾਰੇ ਅਧਿਕਾਰੀਆਂ ਨੇ ਕਿਹਾ ਜੀ ਵੀ ਸਾਡੇ ਤੇ ਪੋਲੀਟੀਕਲ ਦਬਾਅ ਹੈ ਜੀ, ਜਿਹੜਾ ਅੱਜ ਅਸੀਂ ਇਹ ਕੰਮ ਨਹੀਂ ਕਰਵਾ ਸਕਦੇ।
ਰੁਪੇਸ਼ ਕੁਮਾਰ ਬਿੱਟੂ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਵਾਂ। ਇਹ ਜਿਹੜੀ ਪ੍ਰਾਪਰਟੀ ਹੈਗੀ ਹੈ, ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ। 8 ਮਰਲੇ ਜਗ੍ਹਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਂ ਤੇ ਆ। ਬਾਕੀ ਸਾਰੀ ਪ੍ਰਾਪਰਟੀ 32 ਮਰਲੇ ਜਿਹੜੀ ਟੋਟਲ ਜਿਹੜੀ ਹੈਗੀ ਆ, ਉਹ ਸ਼ਾਮ ਲਾਲ ਉਹਨਾਂ ਦੇ ਨਾਂ ਤੇ ਆ। ਉਹਨਾਂ ਨੇ ਅੱਧੀ ਪ੍ਰਾਪਰਟੀ ਮੇਰੇ ਨਾਂ ਤੇ ਕਰਤੀ ਆ। ਹੋ ਸਕਿਆ ਤੇ ਉਹ ਭਾਵੇਂ ਬਾਅਦ ਚ ਮੈਨੂੰ ਸਾਰੀ ਵੀ ਦੇ ਸਕਦੇ ਆ। ਉਹ ਸਾਡਾ ਸਾਂਝਾ ਆਪਣਾ ਖਾਤਾ ਹੈਗਾ ਵਾ। ਇਹਦੇ ਵਿੱਚ ਇਹ 8 ਮਰਲੇ ਵਾਲਾ ਆ ਕੇ, ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ, ਮੈਂ ਰੋਟੀ ਖਾ ਰਿਹਾ, ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਇੰਪਰੂਵਮੈਂਟ ਟਰਸਟ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹੁੰਦਾ ਜੀ।
ਕੋਈ ਜਿਹੜੀ ਪ੍ਰਾਪਰਟੀ ਢਾਉਣ ਦਾ ਦਾਅਵਾ ਕਰ ਰਹੇ, ਕਿੱਦਾਂ ਕਰ ਰਹੇ, ਕਿਉਂ ਕਰ ਰਹੇ ਸਨ?
ਪ੍ਰਾਪਰਟੀ ਢਾਉਣ ਦਾ ਦਾਅਵਾ ਇਸ ਕਰਕੇ ਜੀ, ਉਹਨਾਂ ਨੇ ਜਗ੍ਹਾ ਅਕਵਾਇਰ ਕੀਤੀ 84 ਏਕੜ। 84 ਏਕੜ ਵਿੱਚੋਂ ਸਾਡੀ ਜਿਹੜੀ 40 ਆਪਣਾ 2 ਕਨਾਲ ਥਾਂ ਵਾ, 2 ਕਨਾਲ ਥਾਂ ਦੇ ਵਿੱਚ ਸਾਨੂੰ ਜੇ ਸਹੀ ਪੈਸੇ ਦੇਣ, ਜੋ ਅੱਜ ਦਾ ਪ੍ਰਾਪਰਟੀ ਦਾ ਰੇਟ ਆ, ਸਾਡੀ ਕਮਰਸ਼ੀਅਲ ਪ੍ਰਾਪਰਟੀ ਆ, ਸਾਨੂੰ ਚੀਜ਼ ਰੁਪਈਏ ਦੀ ਸਾਡੇ ਕੋਲ ਖਰੀਦ ਕੇ ਮੁੜ ਕੇ 10 ਰੁਪਏ ਦੀ ਆਪਾਂ ਇੰਪਰੂਵਮੈਂਟ ਟਰਸਟ ਕੋਲ ਖਰੀਦੀਏ ਤੇ ਇਹ ਚੰਗੀ ਗੱਲ ਥੋੜ੍ਹਾ ਹੈਗੀ ਹੈ। ਇਹ ਤੇ ਸ਼ਰੇਆਮ ਧੱਕਾ ਹੀ ਹੈ ਨਾ ਫਿਰ। ਤੇ ਅਗਲਾ ਸਟੈਪ ਕੋਈ ਨਹੀਂ, ਜੋ ਇਹ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ।
ਸਾਡਾ ਅਗਲਾ ਸਟੈਪ ਕੀ ਹੈ ਸਰ?
ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲ ਹੈਗਾ ਵਾ, ਜਿੱਦਾਂ ਵੀ ਕਰਨਗੇ ਆਪਾਂ ਨਾਲ ਆ। ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਨਾ ਕੋਈ ਸਰਕਾਰੀ ਬੰਦਾ ਆਇਆ ਵਾ, ਨਾ ਕੋਈ ਪੋਜੈਸ਼ਨ ਲੈਣ ਆਇਆ ਤੇ ਨਾ ਸਾਨੂੰ ਕਿਸੇ ਨੇ ਕੋਈ ਇੱਦਾਂ ਦੀ ਕੋਈ ਹੈਗਾ ਜੀ।
ਭਾਜੀ, ਉਹ ਕਹਿ ਰਹੇ ਵੀ ਟਰਸਟ ਦੇ ਮੁਲਾਜ਼ਮ ਨਾਲ ਕੁੱਟਮਾਰ ਵੀ ਕੀਤੀ ਹੈ।
ਜੇ ਕੋਈ ਢਾਣ ਆਇਆ ਤਾਂ ਫਿਰ ਵਿਰੋਧ ਕੀਤਾ ਜਾਏਗਾ? ਜੇ ਕੋਈ ਢਾਣ ਆਇਆ ਤਾਂ ਫਿਰ ਵਿਰੋਧ ਕੀਤਾ ਜਾਏਗਾ?
ਦੇਖੋ ਜੀ, ਮੇਰੇ ਤਰੀਕੇ ਨਾਲ ਜੇ ਕੋਈ ਢਾਣ ਆਏਗਾ ਇੱਦਾਂ ਤੇ ਕੋਈ ਜ਼ਬਰਦਸਤੀ ਕਿਸੇ ਦੇ ਘਰ 'ਚ ਕੋਈ ਵੜ ਨਹੀਂ ਸਕਦਾ। ਪੜ੍ਹੇ ਲਿਖੇ ਸਾਰੇ ਅਫਸਰ ਹੈਗੇ ਆ, ਪਹਿਲਾਂ ਨੋਟਿਸ ਦੇਣਗੇ ਸਾਨੂੰ, ਫਿਰ ਉਹਦਾ ਅਸੀਂ ਜਵਾਬ ਦੇਵਾਂਗੇ, ਐਡਮਿਨਿਸਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫੇਰ ਹੀ ਆਪਾਂ ਉਹਨਾਂ ਦਾ ਪੋਜੈਸ਼ਨ ਦੇਵਾਂਗੇ। ਨਾਲੇ ਆਪਾਂ ਕੋਈ ਪੈਸਾ ਲਿਆ ਨਹੀਂ, ਅਸੀਂ ਕਿੱਦਾਂ ਧੱਕੇ ਨਾਲ ਸਾਡੀ ਪ੍ਰਾਪਰਟੀ ਕਿੱਦਾਂ ਕਬਜ਼ਾ ਕਰ ਲੈਣਗੇ?
ਭਾਜੀ, ਉਹ ਕਹਿ ਰਹੇ ਵੀ ਟਰਸਟ ਤੇ ਕਿਸੇ ਮੁਲਾਜ਼ਮ ਨਾਲ ਕੁੱਟਮਾਰ ਵੀ ਹੋਈ ਹੈ ਜੀ ਕੋਈ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ, ਇੱਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ। ਇੰਪਰੂਵਮੈਂਟ ਟਰਸਟ ਵਾਲੇ ਬੰਦੇ ਆਏ ਸੀ, ਮੈਂ ਉੱਧਰ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡਾ ਇਹਦਾ ਨੋਟਿਸ ਹੈਗਾ, ਉਹ ਨੋਟਿਸ ਲਾ ਕੇ ਤੇ ਚੱਲ ਗਏ ਸੀ। ਮੈਂ ਉਸ ਵੇਲੇ ਆਊਟ ਸਟੇਸ਼ਨ ਹੀ ਪਠਾਨਕੋਟ ਹੀ ਮੈਂ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ ਕੀ ਨਹੀਂ ਹੋਈ। ਬਾਕੀ ਅਦਰਵਾਈਜ਼ ਮੇਰਾ ਕਿਸੇ ਨਾਲ ਕੋਈ ਇੱਦਾਂ ਕੋਈ ਰੰਜਿਸ਼ਬਾਜੀ ਕੋਈ ਨਹੀਂ। ਨਾ ਇੱਕ ਜੇ ਬੰਦਾ ਕੋਈ ਥਰਡ ਪਰਸਨ ਆਇਆ ਜਾਂ ਕੋਈ ਪੀਐਨ ਆਇਆ ਵਾ ਜਾਂ ABC, ਮੈਨੂੰ ਕੀ ਲੋੜ ਆ ਉਹਨਾਂ ਝਗੜਾ ਕਰਨ ਦੀ?
ਸਰ, ਅੱਜ ਜਿਹੜੇ ਅਧਿਕਾਰੀ ਆਏ, ਉਹ ਕਹਿੰਦੇ ਕਿ ਮਤਲਬ ਕਿ ਪੋਲੀਟੀਕਲ ਪ੍ਰੈਸ਼ਰ ਹੀ, ਦੂਜੀ ਧਿਰ ਕਹਿ ਰਹੀ ਹੈ ਕਿ ਪੋਲੀਟੀਕਲ ਪ੍ਰੈਸ਼ਰ ਕਰਕੇ ਉਹ ਵਾਪਸ ਮੁੜ ਗਏ, ਇੱਦਾਂ ਦੀ ਕੋਈ ਗੱਲ?
ਦੇਖੋ ਜੀ, ਪਹਿਲੀ ਗੱਲ ਤੇ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ ਇੱਥੇ। ਤੁਸੀਂ ਲੰਘਦੇ ਵੜਦੇ 20 ਬੰਦੇ ਨੂੰ ਪੁੱਛ ਲਓ, ਕੋਈ ਅਧਿਕਾਰੀ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਕੋਈ ਇੱਦਾਂ ਦੀ ਇਸ਼ੂ ਬਣਿਆ ਕਿ ਪੋਲੀਟੀਕਲੀ ਉਹ ਸਾਡਾ ਬ੍ਰਦਰ ਹੀ ਕਹੀ ਜਾਂਦਾ ਕਿ ਬਟਾਲੇ ਦੇ ਲੀਡਰ ਤੇ ਗੁਰਦਾਸਪੁਰ ਦੇ ਲੀਡਰਾਂ ਨੇ ਕੁਛ ਕੀਤਾ। ਇੱਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ।
ਤੁਹਾਡਾ ਰੀਅਲ ਬ੍ਰਦਰ ਸਰ?
ਹਾਂਜੀ, ਰੀਅਲ ਬ੍ਰਦਰ ਇਹ ਆਪਣਾ ਆਪਣੇ ਹੱਥੀਂ ਉਹਨੂੰ ਸਟੈਂਡ ਕੀਤਾ। ਇਸੇ ਪ੍ਰਾਪਰਟੀ ਤੋਂ 2 ਕਰੋੜ ਰੁਪਏ ਲੈ ਕੇ, ਲੋਨ ਲੈ ਕੇ ਤੇ ਉਹ ਸਟੈਂਡ ਹੋਇਆ ਵਾ। ਅਸੀਂ ਅੱਜ ਤੱਕ ਉਹਨੂੰ ਕਦੀ ਕੁਛ ਕਿਹਾ ਹੀ ਨਹੀਂ, ਸਾਰਾ ਕੁਛ ਤੇ ਉਹਨੂੰ ਦੇਤਾ ਵਾ। ਤੇ ਹੁਣ ਉਧਰੋਂ ਛੱਡ ਕੇ ਤੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵਧੀਆ ਹੋ ਗਈ ਹੈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਿ ਮੈਨੂੰ ਲੱਭ ਜੇ। ਠੀਕ ਆ, ਉਹਨੂੰ ਦੇਵਾਂਗੇ ਜਿਹੜਾ ਉਹਦਾ ਬਣਦਾ, 8 ਮਰਲੇ ਬੜੇ ਲੈ ਲੈ।
ਮੈਂ ਦਪਿੰਦਰ ਸਿੰਘ ਰੋਬਿਨ ਜੀ, ਗੁਰਦਾਸਪੁਰ ਤੋਂ। ਅੱਜ ਬੜਾ ਇੱਕ ਵਿਵਾਦ ਚੱਲ ਰਿਹਾ ਇੰਪਰੂਵਮੈਂਟ 7 ਨੰਬਰ ਸਕੀਮ 'ਚ ਜਿਹੜੀ ਪ੍ਰਾਪਰਟੀ ਹੈਗੀ ਆ। ਮੈਂ ਇਸ ਪਰਿਵਾਰ ਨਾਲ ਬੜੇ ਚਿਰ ਤੋਂ ਵਿਚਰਿਆ, ਰੁਪੇਸ਼ ਕੁਮਾਰ ਬਿੱਟੂ ਜੀ, ਆਪਣੇ ਲਾਲਾ ਜੀ।
ਅੱਜ ਮੈਨੂੰ ਪਤਾ ਚੱਲਿਆ ਕਿ ਇਹਦਾ ਬ੍ਰਦਰ ਦਿਨੇਸ਼ ਹੁਸ਼ਿਆਰਪੁਰ ਤੋਂ ਆ ਕੇ, ਗੱਲ ਇਹ ਮੈਂ ਬੇਨਤੀ ਕਰਾਂਗਾ, ਇਹ ਪਰਿਵਾਰਕ ਮਸਲਾ, ਇਹਨੂੰ ਪੋਲੀਟੀਕਲ ਇਸ਼ੂ ਨਾ ਬਣਾਇਆ ਜਾਏ। ਬ੍ਰਦਰ ਦਿਨੇਸ਼ ਜੀ ਦਾ ਕਹਿ ਰਿਹਾ ਕਿ ਗੁਰਦਾਸਪੁਰ ਦੀ ਲੀਡਰਸ਼ਿਪ, ਬਟਾਲੇ ਦੀ ਲੀਡਰਸ਼ਿਪ, ਉਹਨਾਂ ਨੂੰ ਕੀ ਲੋੜ ਵੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਨੇਕ ਸਰਕਾਰ ਆ, ਠੀਕ ਆ, ਆਮ ਲੋਕਾਂ ਦੀ ਸਰਕਾਰ ਆ, ਕਿਸੇ ਨੂੰ ਮਤਲਬ ਕੋਈ ਪਰਸਨਲ ਇਨਵੋਲਵਮੈਂਟ ਨਹੀਂ। ਇਹ ਪਰਸਨਲ dispute ਹੈ ਨਾ, ਫੈਮਿਲੀ dispute ਆ, ਪੋਲੀਟੀਕਲ ਨਹੀਂ ਹੈਗਾ, ਠੀਕ ਹੈ, ਜਿਹਨੂੰ ਪੋਲੀਟੀਕਲ ਰੰਗ ਦੇ ਜਾ ਰਿਹਾ। ਬਾਕੀ ਮੈਂ ਤੁਹਾਨੂੰ ਡੀਪਲੀ ਇਹ ਦੱਸਣੀ ਚਾਹੁੰਦਾ ਕਿ 40 ਮਰਲੇ ਜਗ੍ਹਾ, ਇਹ 8 ਮਰਲੇ ਜਗ੍ਹਾ ਇਹਦੇ ਬ੍ਰਦਰ ਦਿਨੇਸ਼ ਕੁਮਾਰ ਦੇ ਨਾਂ ਤੇ ਆ, 32 ਮਰਲੇ ਸ਼ਾਮ ਲਾਲ ਜੀ ਦੇ ਨਾਂ ਤੇ ਆ। ਜਿਹੜੀ 32 ਮਰਲੇ ਜਗ੍ਹਾ ਸ਼ਾਮ ਲਾਲ ਜੀ ਆ, ਉਹ ਇਹਦੇ ਹੱਕ 'ਚ ਵਿਚ ਰਹੇ ਨੇ। ਉਹ ਕਹਿੰਦੇ ਕਿ 32 ਮਰਲੇ ਜਗ੍ਹਾ ਮੈਂ ਰੁਪੇਸ਼ ਕੁਮਾਰ ਬਿੱਟੂ ਨੂੰ ਦੇਣਦਾਰ ਆ, ਕਿ ਜਦ ਕਿ 8 ਮਰਲੇ ਵਾਲਾ ਇਕੱਲਾ ਹੀ ਆ ਕੇ ਇੱਥੇ ਮਾਲਕ ਬਣਨਾ ਚਾਹੁੰਦਾ, 32 ਮਰਲੇ ਵਾਲਾ ਕੋਈ ਲੈਣ ਤੇ ਨਹੀਂ ਹੈਗਾ। ਬਾਕੀ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿਣੀ ਚਾਹਾਂਗਾ, ਕੋਈ ਇੰਪਰੂਵਮੈਂਟ ਟਰਸਟ ਦੇ ਅਫਸਰ ਕੋਈ ਹੈਗੇ, ਵੱਡੇ ਅਧਿਕਾਰੀ ਹੈਗੇ ਨੇ, ਉਹ ਪਰਸਨਲ ਕੋਈ ਆਪਣੇ ਪੈਸੇ ਦੇ ਜਾਂ ਕੋਈ ਲੈਣ ਦੇਣ ਬਾਰੇ ਜਾਂ ਕੋਈ ਮਤਲਬ ਕੋਈ ਪਰਸਨਲ ਲੈ ਰਹੇ ਨੇ, ਪਤਾ ਨਹੀਂ ਉਹਨਾਂ ਨੂੰ ਕੀ ਇਸ ਪ੍ਰਾਪਰਟੀ 'ਚੋਂ ਇਨਵੋਲਵਮੈਂਟ ਹੈਗੀ ਆ, ਮੈਂ ਇਸ ਚੀਜ਼ ਨਹੀਂ ਜਾਣਦਾ। ਬਾਕੀ ਇੱਕ ਤੁਹਾਡੇ ਮਾਧਿਅਮ ਫਿਰ ਮੈਂ ਗੱਲ ਕਹਿਣੀ ਚਾਹੁੰਦਾ, ਇਸ ਜਗ੍ਹਾ ਨੂੰ ਫੈਮਿਲੀ dispute ਆ, ਇਹਨੂੰ ਆਪਾਂ ਜਿਹੜਾ ਵਾ ਪੋਲੀਟੀਕਲ ਰੰਗਤ ਨਾ ਦਿੱਤੀ ਜਾਏ।
ਇਹ ਸਾਡੀ ਨਾ ਟਰਸਟ ਦੀ ਜਗ੍ਹਾ, ਇਹਦੀ ਸੈਕਟਰੀ ਸਾਹਿਬ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਜਿਹਨਾਂ ਓਨਰ ਕੋਲ ਅਸੀਂ ਜਗ੍ਹਾ ਲਈ ਆ, ਉਹਨਾਂ ਨੂੰ ਅਸੀਂ ਐਸਸੀਓ ਅਲਾਟ ਕਰਨੇ ਆ। ਤੇ ਕੁਛ ਐਸਸੀਓ ਦੀ ਜਿਹੜੀ ਪ੍ਰਾਪਰਟੀ ਆ, ਸਾਡੇ ਜਿਹੜੇ ਟਰਸਟ ਦੀ ਮਾਲਕੀ ਵਾਲੀ ਵੀ ਆ। ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਔਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ, ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਹੈ। ਤੇ ਅੱਜ ਦਫ਼ਤਰ ਵੱਲੋਂ ਉੱਚ ਅਧਿਕਾਰੀਆਂ ਦੇ ਕਹਿਣ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਸੰਬੰਧ ਵਿੱਚ ਦਫ਼ਤਰੀ ਪ੍ਰਬੰਧ ਕੀਤੇ ਗਏ ਸੀ ਟਰਸਟ ਇੰਜੀਨੀਅਰ ਵੱਲੋਂ। ਜਿਹੜਾ ਸਾਡੇ ਜੇਈ ਸਾਹਿਬ ਨੇ, ਟਰਸਟ ਇੰਜੀਨੀਅਰ ਜਾਂ ਅਸਿਸਟੈਂਟ ਟਰਸਟ ਇੰਜੀਨੀਅਰ, ਸੰਬੰਧਿਤ ਸਟਾਫ ਵੱਲੋਂ ਪੁਲਿਸ ਤੱਕ ਵੀ ਅਪਰੋਚ ਕੀਤੀ ਗਈ ਸੀ। ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ, ਤਹਿਸੀਲਦਾਰ ਸਾਹਿਬ ਦੀ ਵੀ ਡਿਊਟੀ ਲੱਗ ਗਈ ਸੀ। ਲੇਕਿਨ ਉੱਥੇ ਕੁਝ ਜਿਹੜੇ ਨਜਾਇਜ਼ ਕਾਬਜ਼ ਬੰਦੇ ਆ, ਉਹਨਾਂ ਵੱਲੋਂ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਹੋਏ ਸੀਗੇ, ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਉੱਚ ਅਧਿਕਾਰੀਆਂ ਤੱਕ, ਫਿਰ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ, ਜਿਸ ਸੰਬੰਧ ਵਿੱਚ ਅਸੀਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ, ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉੱਚ ਅਧਿਕਾਰੀਆਂ ਦੇ ਕਹਿਣ ਤੇ ਹੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ, ਇਹਦਾ ਕਬਜ਼ਾ ਜਲਦੀ ਲਿਆ ਜਾਏਗਾ। ਅੱਜ ਕੁਝ ਕਾਰਨਾਂ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਥੋੜ੍ਹਾ ਟਾਈਮ ਮੰਗਿਆ ਗਿਆ ਉਹਨਾਂ ਵੱਲੋਂ। ਉਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ ਵਾ।
ਉਹਨਾਂ ਦਾ ਕਹਿਣਾ ਪੋਲੀਟੀਕਲ ਬੰਦਿਆਂ ਵਿਰੋਧ ਕਰਾਇਆ ਤਾਂ ਨਹੀਂ ਮਿਲਿਆ।
ਪੋਲੀਟੀਕਲ ਪ੍ਰੈਸ਼ਰ ਹੀ ਕਹਿੰਦੇ ਤੁਹਾਡੇ ਨਾਲ।
ਸੋ ਲੋਕਲ ਲੈਵਲ ਤੇ ਪ੍ਰੈਸ਼ਰ ਸਾਡੇ ਤੇ ਸੀਗਾ ਥੋੜਾ, ਲੇਕਿਨ ਇਹ ਆ ਕਿ ਨਜਾਇਜ਼ ਜਿਹੜਾ ਉਹ ਜਿਹੜੇ ਓਨਰਸ ਆ, ਉਹਨਾਂ ਦੇ ਨਾਲ ਵਿਵਾਦ ਉਹਨਾਂ ਦੇ ਭਰਾਵਾਂ ਦਾ ਵੀ ਹੈਗਾ, ਜਿਨ੍ਹਾਂ ਦਾ ਉਹਨਾਂ ਦਾ ਕੋਈ ਤਲਕ ਵਾਸਤਾ ਨਹੀਂ ਬਿਲਡਿੰਗ ਦੇ ਵਿੱਚ।
ਸਰ, ਅੱਜ ਜਿਹੜੀ ਕਾਰਵਾਈ ਨਹੀਂ ਕੀਤੀ ਗਈ, ਉਹਦਾ ਮੇਨ ਕਾਰਨ ਪੋਲੀਟੀਕਲ ਪ੍ਰੈਸ਼ਰ ਹੈ ਤੁਹਾਡੇ ਤੇ ਤਾਂ ਨਹੀਂ ਕੀਤੀ ਗਈ, ਇਹ ਦੱਸ ਦਿਓ। ਅੱਜ ਕਿਉਂ ਨਹੀਂ ਕੀਤੀ ਗਈ? ਉਹ ਸਾਰੀ ਤਿਆਰੀਆਂ 'ਚ ਗਏ, 2-2.5 ਲੱਖ ਦਾ ਤੁਹਾਡਾ ਵੀ ਨੁਕਸਾਨ ਹੋਇਆ, ਜੀਸੀਬੀ ਤਿਆਰ ਸੀ, ਫਿਰ ਕਿਉਂ ਨਹੀਂ ਕੀਤੀ ਗਈ?
ਸਾਨੂੰ ਮਤਲਬ ਕਿ ਕੁਝ ਸਹਿਯੋਗ ਨਹੀਂ ਮਿਲਿਆ ਲੋਕਲ ਲੈਵਲ ਉੱਤੇ। ਜਿਹੜਾ SHO ਨੂੰ ਫੋਨ ਕਰਦੇ ਰਹੇ, ਉਹ ਨਹੀਂ ਆਇਆ। ਸਾਡੇ ਚੇਅਰਮੈਨ ਸਾਹਿਬ ਨੇ ਬੜੀ ਵਾਰੀ ਕੋਸ਼ਿਸ਼ ਕੀਤੀ, ਪੁਲਿਸ ਹੈਲਪ ਨਹੀਂ ਮਿਲੀ, ਇਸ ਕਰਕੇ ਥੋੜ੍ਹਾ ਜਿਹਾ ਡਿਲੇ ਹੋਇਆ। ਤੇ ਦੂਸਰਾ, ਦੂਜੀ ਪਾਰਟੀ ਵੱਲੋਂ ਜਦੋਂ ਉੱਚ ਅਧਿਕਾਰੀਆਂ, ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਇਹਨੂੰ ਹੋਲਡ ਕੀਤਾ ਜਾਵੇ, ਜਿਸ ਸੰਬੰਧ 'ਚ ਕਾਰਵਾਈ ਚੱਲ ਰਹੀ ਹੈ, ਜਲਦੀ ਕਬਜ਼ਾ ਲਿਆ ਜਾਏਗਾ।
ਕਿੰਨੀ ਜਗ੍ਹਾ ਟੋਟਲ ਸਾਰੀ?
ਇਹ ਲਗਭਗ ਆ ਜੀ 2 ਕਨਾਲ ਜਗ੍ਹਾ ਵਾ, ਲਗਭਗ 6-7 ਕਰੋੜ ਦੀ ਜਗ੍ਹਾ ਹੈਗੀ ਹੈ।
ਸਰ, ਅੱਜ ਫਿਰ ਮੇਨ ਪੁਲਿਸ ਦਾ ਸਹਿਯੋਗ ਨਹੀਂ ਮਿਲਿਆ ਤੁਹਾਨੂੰ?
ਅਸੀਂ ਲਿਖਤੀ ਪੜ੍ਹਤੀ ਕੀਤਾ ਸੀ, ਲੇਕਿਨ ਉਹ ਕਾਰਨ ਹੈ ਕਿ ਕੁਝ ਕਾਰਨਾਂ ਕਰਕੇ ਗੱਲ।
ਜਿਨ੍ਹਾਂ ਦੀ ਜਗ੍ਹਾ, ਉਹ ਕਹਿੰਦੇ ਕਿ ਪੁਲਿਸ ਅਧਿਕਾਰੀ ਵੀ ਉੱਥੇ ਹੀ, ਐਸਡੀਐਮ ਵੀ ਉੱਥੇ ਹੀ, ਸਾਰੇ ਟਰਸਟ ਦੇ ਅਧਿਕਾਰੀ ਵੀ ਉੱਥੇ ਹੀ, ਫਿਰ ਕਿਉਂ ਨਹੀਂ ਕਾਰਵਾਈ ਕੀਤੀ ਗਈ ਸਰ? ਇਹਦਾ ਕਾਰਨ ਦੱਸ ਦਿਓ।
ਇਹਦਾ ਕਾਰਨ ਇਹੀ ਹੈ ਕਿ ਸਾਨੂੰ ਪੂਰਾ ਸਹਿਯੋਗ ਨਹੀਂ ਮਿਲਿਆ, ਸਾਡੇ ਥੋੜ੍ਹਾ ਜਿਹਾ ਜੋ ਦੂਜੀ ਪਾਰਟੀ ਵੱਲੋਂ ਰੋਕਿਆ ਗਿਆ, ਸਾਨੂੰ ਪ੍ਰੈਸ਼ਰ ਪਾ ਕੇ ਰੋਕਿਆ ਗਿਆ।
ਕਿਹਨਾਂ ਦਾ ਸਹਿਯੋਗ ਨਹੀਂ ਮਿਲਿਆ ਸਰ?
ਪਰ ਉਹਦਾ ਜੇ ਤੁਹਾਨੂੰ ਰੋਕਿਆ ਤਾਂ ਕਾਨੂੰਨੀ ਕਾਰਵਾਈ ਨਹੀਂ ਸਰ ਬਣਦੀ ਫਿਰ ਉਹਦੇ?
ਆਹ ਕਰਾਂਗੇ, ਦਫ਼ਤਰੀ ਕਾਰਵਾਈ, ਬਣਦੀ ਕਾਰਵਾਈ ਕਰਾਂਗੇ ਅਸੀਂ।
ਪਤਾ ਲੱਗਾ ਤੁਹਾਡਾ ਕੋਈ ਬੰਦਾ ਸੰਮਨ ਦੇਣ ਗਿਆ ਸੀ, ਉੱਥੇ ਵੀ ਕਹਿੰਦੇ ਉਹਨਾਂ ਨੇ ਕੋਈ ਮਤਲਬ ਅਟੈਕ ਕੀਤਾ।
ਹਾਂ, ਉਹ ਹੱਥੋਂ ਪਾਈ ਕੀਤੀ ਉਹਨਾਂ ਨੇ।
ਕੋਈ ਕਾਰਵਾਈ ਸਰ ਹੋਈ ਕੋਈ?
ਉਹ ਕਰਾਂਗੇ ਅਸੀਂ ਕਾਰਵਾਈ, ਦਫ਼ਤਰੀ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਹੈ ਸਾਰੀ ਗੱਲ, ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ।
ਸਰ, ਇੱਕ ਉਹਨਾਂ ਨੇ ਕਿਹਾ ਕਿ ਫੋਨ ਬੜੇ ਆ ਰਹੇ ਸੀ ਪੋਲੀਟੀਕਲ, ਲੋਕਲ ਵੀ ਤੇ ਬਾਹਰੋਂ ਵੀ, ਇੱਦਾਂ ਦੀ ਕੋਈ ਗੱਲਬਾਤ?
ਹਾਂ, ਚੇਅਰਮੈਨ ਸਾਹਿਬ ਨੂੰ ਕਾਫੀ ਉਹਨਾਂ ਦੇ ਕਹਿਣ ਮੁਤਾਬਕ ਕਾਫੀ ਆਇਆ, ਸਾਡੇ ਸਟਾਫ ਦੇ ਬੰਦਿਆਂ ਨੂੰ ਵੀ ਆਇਆ, ਉਹਨਾਂ ਨੂੰ ਵੀ ਦੱਸਿਆ ਇਹ ਤੌਰ ਦੇ ਉੱਤੇ ਜਾਂ ਜਿਹੜਾ ਉਹ ਸਮਨ ਵਗੈਰਾ ਦੇਣ ਗਏ ਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ,
ਮੈਨੂੰ ਰੁਕਾਵਟਾਂ ਪਾਈਆਂ ਜਾ ਰਹੀਆਂ ਸਰ।
ਰੁਕਾਵਟਾਂ ਪਈਆਂ।
ਆਉਣ ਵਾਲੇ ਦਿਨਾਂ 'ਚ ਕਾਰਵਾਈ ਹੋਏਗੀ ਭਾਜੀ?
ਬਹੁਤ ਜਲਦੀ ਕਾਰਵਾਈ ਹੋਏਗੀ। ਜੋ ਸਰਕਾਰ ਦਾ ਤੇ ਇਹ ਹੈ ਕਿ ਨਜਾਇਜ਼ ਕਬਜ਼ਾ ਨੂੰ ਜਲਦੀ ਤੋਂ ਜਲਦੀ ਹਟਾਓ, ਇਹ ਤੇ ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ।
ਗੱਲ ਕਰਾ ਦਿਓ, ਮੈਨੂੰ ਪਤਾ ਨਹੀਂ, ਮੇਰੇ ਫੋਨ ਤੇ ਗੱਲ ਨਹੀਂ।
ਉਹਨਾਂ ਦਾ ਕੀ ਕਾਰੋਬਾਰ ਭਾ ਉਹਦਾ ਭਰਾ ਇਹਦਾ?
ਕਿਹਦਾ?
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਓਕੇ।
ਉਹ ਏਜੰਸੀ ਹੁਸ਼ਿਆਰਪੁਰ, ਉਹ ਹੀਰੋ ਹੋਂਡੇ ਦੀ।